ਅੱਜ ਚੱਲੇ ਆ ਬਈ ਆਪਣੀ ਨੂਰੀ ਨੂੰ ਲੈਣ ਆਪਾਂ। ਨੂਰੀ ਛੱਡੀ ਹੋਈ ਤੀ। ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ, ਕਾਇਮ ਹੋ ਸਾਰੇ? ਤੇ ਨੂਰੀ ਨੂੰ ਲੈਣ ਚੱਲੇ ਆ ਬਈ, ਨੂਰੀ ਛੱਡੀ ਤੀ ਵਾਪਸ ਕਰਾਉਣੀ। ਤੁਹਾਨੂੰ ਜਾ ਕੇ ਫਾਰਮ ਦਿਖਾਉਣੇ ਆ, ਜਾਨਵਰ ਦਿਖਾਉਣੇ ਆ, ਪੋਨੀ ਘੋੜੇ ਦਿਖਾਉਣੇ ਆ। ਹੋਰ ਕਿਹੜੇ ਕਿਹੜੇ ਜਾਨਵਰ ਆ ਉੱਥੇ?
ਹੋਰ ਬਾਕੀ ਸਾਰੀ ਬੱਤਖਾਂ, ਤੋਤੇ, ਤੋਤੇ, ਖਰਗੋਸ਼।
ਹਾਂ, ਸਾਰੇ ਜਾਨਵਰ ਨੇ A to Z। ਨਾਲੇ ਫਾਰਮ ਦਿਖਾਉਣੇ ਆ ਕਿੰਨਾ ਤਕੜਾ ਜਿਹੜਾ Noora Bakarpur ਵਾਲਾ ਘੋੜਾ ਤਾਂ ਉਹਨਾਂ ਦਾ ਫਾਰਮ ਹੈ, ਠੀਕ ਹੈ? ਤੁਹਾਨੂੰ ਦਿਖਾਉਣੇ ਆ ਜਾ ਕੇ। ਤੇ ਸਾਡੇ ਨਾਲ ਚੰਨ ਸਾਡਾ ਕਾਸ਼ਦੀਪ ਵੀ ਪਹੁੰਚਿਆ ਹੈ ਵੀਰੇ। ਉਹ ਚੱਲਦੇ ਆ ਫਿਰ। ਹੁਣ ਪਹੁੰਚ ਗਏ ਵੀ ਖਰੜ। ਹੁਣ ਸਿੱਧਾ ਮੈਂ ਕਹਿੰਦਾ ਤੁਹਾਨੂੰ ਬਾਕਰਪੁਰ ਜਾ ਕੇ ਹੀ ਮਿਲਦੇ ਆ, ਦਿਖਾਉਣੇ ਆ ਤੁਹਾਨੂੰ ਘੋੜੇ ਤੇ ਬਾਕੀ ਜਾਨਵਰ। ਪਹੁੰਚ ਗਏ ਵੀ ਫਾਰਮ ਤੇ, ਤੁਹਾਨੂੰ ਦਿਖਾਉਣੇ ਆ ਫਾਰਮ ਕਾਹਦਾ। ਮੈਂ ਕਹਿੰਦਾ ਕਹਿ ਰਿਹਾ
ਉਹਦੇ ਸਟੱਡ ਫਾਰਮ।
ਉਹਦੇ ਸਟੱਡ ਫਾਰਮ ਪਹੁੰਚ ਗਏ ਭਾਈ। ਦੇਖੋ ਬਾਈ ਫਾਰਮ ਵਾਲਾ
ਇੱਥੇ ਲਾ ਦੇ।
ਤੇ ਟ੍ਰੇਲਰ ਕਿੱਥੇ ਖੜਾ ਆਪਣਾ?
ਆਉ ਦੇ ਉਹਦੇ।
ਹਾਂ, ਟ੍ਰੇਲਰ ਉਹ ਖੜਾ, ਉਹ ਖੜਾ। ਘੁੰਮ ਕੇ ਦੇਖਦੇ ਆ, ਫਿਰ ਦਿਖਾਉਣੇ ਆ ਤੁਹਾਨੂੰ ਜਾਨਵਰ। ਹੁਣ ਪਹਿਲਾਂ ਦਿਖਾਉਣੇ ਆ ਤੁਹਾਨੂੰ ਪੋਨੀ ਘੋੜੇ। ਦੇਖੋ ਤਾਂ ਐਂਡ ਗੱਲਬਾਤ ਹੈ। ਉਹ ਬੜਾ ਘੈਂਟ ਹੈ, ਵਾਈਟ ਜਿਹਾ ਨਾ,
ਹੂੰ।
ਵਧੀਆ ਖੁੱਲਾ ਡੁੱਲਾ ਬਣਾਇਆ ਹੋਇਆ। ਉਹ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਗੱਦੀ ਗੱਦੀ ਕੁੱਤਾ। ਆ ਇੱਕ ਬੱਤਖ ਹੈ, ਦੋ ਚੂਚੇ। ਆਹ ਫਿਰਦੀ ਹੈ ਬੱਤਖ ਤਾਂ, ਬੱਤਖ ਤਾਂ ਬੱਚੇ ਹੀ ਨੇ। ਇਧਰ ਚੂਚੇ ਫਿਰਦੇ ਨੇ ਦੋ। ਆ ਹਾਏ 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 ਹਾਏ, ਦੇਖੋ ਤਾਂ ਫਿਰ ਫੈਂਸੀ ਮੁਰਗੇ। ਆ ਖੜਾ ਹੈ, ਆ ਗਈ ਮੁਰਗੀ। ਓਕੇ ਰਿਪੋਰਟ ਦੇਖੋ ਤਾਂ ਘੈਂਟ ਹੈ। ਇੱਧਰ ਕੀ ਹੈ? ਹੈ ਕਿੱਥੇ? ਹਾਂ, ਵਾਹ ਓਏ, ਕਿਆ ਚੀਜ਼ ਹੈ। ਹਾਂ, ਚੱਲ ਉਧਰ। ਕਿਆ ਚੀਜ਼ ਹੈ ਓਏ, ਬਾਲਾ ਹੀ ਘੈਂਟ ਹੈ। ਇਹਨੂੰ ਉਧਰ ਭਜਾ ਤਾ ਮਾੜੀ ਜਿਹੀ ਦੂਰ। ਇੱਧਰ ਇਹਨੂੰ।
ਚੱਲ ਬਾਹਰ ਹਟ।
ਓਏ ਨਾ ਸਾਲਿਆ, ਹੱਥ ਖਾਏ ਜਾਊ।
ਨਾ ਪਰੇ ਕਰ ਦੇ।
ਕਬੂਤਰ ਵੀ ਲੱਭ ਗਏ ਬਾਈ। ਕਬੂਤਰ ਦਿਖਾਉਣਾ ਹੈ, ਦੇਖੋ ਜੈਸੇ ਪੁਰਾਣੇ ਨੇ ਪੂਰੇ। ਆ ਉੜ ਗਏ, ਹੋ ਗਏ।
ਉਹ ਵਾਲਾ।
ਆ ਫਿਰਦੇ ਨੇ ਕਬੂਤਰ। ਆ ਖੜਾ ਦੇਵਰਾਜ ਸੱਤਰ ਇੰਚ ਦਾ। ਦੇਖੋ ਫਿਰ ਸਿਨਰੀ ਉਹ ਲੱਗਦੀ ਆ ਓਏ, ਹਨਾ?
ਆਹ ਕਬੂਤਰ ਨੇ ਦੇਖੋ, ਖੁੱਲੇ ਆਜ਼ਾਦ ਹੀ ਫਿਰਦੇ ਨੇ। ਦੇਖੋ ਬਾਈ, ਆਹ ਹੁੰਦਾ ਘੋੜਾ ਓਏ, ਪਰੇ ਹੱਥ ਕਰ। ਹਾਂ, ਖੜਾ ਨਾ ਦੇਵਰਾਜ। ਆ ਕਬੂਤਰ ਦੇਖ ਲਓ, ਆਜ਼ਾਦ ਬੈਠੇ ਨੇ। ਜੈਸੇ ਏਕੜ ਛੱਡਣੇ ਆਪਾਂ ਵੀ ਉੱਥੇ ਆਪਣੇ।
ਹਾਂ ਜੀ।
ਚੱਕੋ ਬਾਈ, ਨੇੜਿਓਂ ਦੇਖ ਲਓ। ਲਓ, ਕੰਨੇ ਬਹੁਤ ਛੋਟੇ ਨੇ ਜੱਸੇ, ਹਨਾ? ਕੰਨੇ ਵਾਲੇ ਛੋਟੇ ਨੇ। ਇੱਧਰ ਆਹ ਦੇਖੋ ਤਾਂ ਚੀਜ਼ਾਂ ਫਿਰਦੀਆਂ, ਨਸਲਾਂ। ਕਬੂਤਰ ਬਹੁਤ ਸੋਹਣੇ ਜੱਸੇ, ਪਰ ਐਂ ਵਧੀਆ ਯਾਰ, ਇੱਕਣ ਚੁੱਕਦੇ ਫਿਰੀ ਜਾਣਾ ਹਨਾ ਕਰਨ।
ਹਾਂਜੀ ਵੀਰੇ।
ਹਾਂ, ਉਹ ਦੇਖੋ ਮੁਰਗੇ ਫਿਰਦੇ ਆ ਫੈਂਸੀ।
ਉਹ ਰੈਸਟ ਕਰਦਾ ਯਾਰ ਉਹ ਚੰਨੇ ਵੀਰੇ, ਆਪਾਂ ਤੰਗ ਕਰੀ ਜਾਂਦੇ ਆ ਉਹਨੂੰ।
ਚਲੋ ਕਰਨ ਦੋ ਰੈਸਟ। ਆਪਣੇ ਵਾਲੀ ਨੂਰੀ ਆ, ਉਹ ਗਇਆਂ ਕੋਲ ਖੜੀ ਆ ਉੱਧਰ। ਇੱਧਰ ਵੀ ਫਾਰਮ, ਇੱਧਰ ਨੂੰ ਮਗਰ ਨੂੰ ਵੀ ਕਾਫੀ ਹੈ, ਚੀਜ਼ ਹੀ ਹੈ ਬਾਈ। ਹੈ ਆਹ ਦੇਖੋ, ਉੱਧਰ ਨੂੰ ਵੀ ਬਹੁਤ ਆ ਜਗ੍ਹਾ। ਆ ਛੋਟਾ ਜਿਹਾ ਟਰੈਕਟਰ ਵੀ ਖੜਾ ਹੈ। ਚੰਨੇ ਆ ਲੈ ਚੱਲੀਏ ਛੋਟਾ ਜਿਹਾ ਹੈ। ਇੱਧਰ ਆ ਅਲੱਗ ਜਗ੍ਹਾ ਬਣੀ ਹੈ ਕੁੱਤਿਆਂ ਨੂੰ, ਕੁੱਤੇ ਦਿਖਾਉਣਾ ਤੁਹਾਨੂੰ।
ਜੇ ਕੱਢ ਸਕਦਾ ਤਾਂ ਬਾਹਰ ਕੱਢ।
ਨਹੀਂ ਨਹੀਂ, ਇੱਥੋਂ ਦੂਰੋਂ ਹੀ ਦਿਖਾ ਦਿੰਦੇ ਆ। ਆਹ ਤਾਂ ਗੱਦੀ ਹੈ ਜੱਸੇ, ਉਹ ਵੀ ਗੱਦੀ ਹੈ। ਹੈ ਕੋਈ ਨਹੀਂ। ਆਹ ਤਿੰਨ ਘੋੜੀਆਂ ਨੇ ਬਾਈ, ਤਿੰਨੇ ਘੋੜੀਆਂ ਨੇ ਨੁਕਰੀਆਂ। ਯਾਰ ਹੱਡ ਪੈਰੇ ਬਹੁਤ ਖੁੱਲੇ ਨੇ ਹਨਾ ਜਾਨਵਰਾਂ ਦੇ। ਆਹ ਦੇਖ, ਇਹਦੇ ਵੀ ਹਾਈਟ ਬਹੁਤ ਹੈ। ਇੱਕ ਆਹ ਖੜੀ, ਇੱਕ ਆਹ ਕੁੱਤਾ ਦੱਸੋ ਬਈ ਕਿਹੜੀ ਨਸਲ ਦਾ, ਦੱਸਿਓ ਬਈ ਆਹ ਕਿਹੜੀ ਨਸਲ ਦਾ ਕੁੱਤਾ ਹੈ। ਬੜਾ ਬਾਲਾ ਖਤਰਨਾਕ। ਹਾਏ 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 ਹਾਏ, ਹਾਈਟ ਦੇਖੋ ਕੁੱਤੇ ਦੀ, ਹਾਈਟ ਦੇਖ ਕੁੱਤੇ ਦੀ। ਆਹ ਵੜ ਗਏ ਬਈ ਆਪਾਂ ਅੰਦਰ। ਉਹ ਜੌਂਡੀਅਰ ਵੀ ਖੜਾ ਹੈ। ਤੇ ਆਹ ਦੇਖੋ ਤਾਂ ਨੀਲਾ ਐਡਮ, ਆਹ ਦੇਖੋ ਨੀਲਾ ਘੋੜੀ ਆ ਇਹ।
ਹੂੰ।
ਹਾਈਟ ਦੇਖੋ ਇਹ। ਹਾਂ ਬਈ, ਵਾਕਈ ਚੀਜ਼ ਹੈ ਜੈਸੇ।
ਇਹਦੀ ਛਿਆਹਠ ਇੰਚ।
ਹੂੰ, ਪੈਂਹਠ ਛਿਆਹਠ ਹੈਗੀ।
ਆ ਕਿਹੜਾ ਖੜਾ?
ਘੋੜੀ।
ਆ ਵੀ ਘੋੜੀ ਹੈ? ਨਹੀਂ, ਹਾਂ ਓਏ, ਮਗਰ ਬਸ਼ੇਰੀ ਹੈ ਇਹਦੀ। ਬਸ਼ੇਰੀ।
ਸ਼ੇਰੀ ਮੈਨੂੰ ਦੇਵਰਾਜ ਦੀ।
ਅੱਛਾ, ਇੱਕ ਆ ਨੁਕਰੀ ਖੜੀ ਆ ਤੇ ਇੱਧਰ ਆ ਖੜਾ, ਇਹ ਵੀ ਘੋੜੀ ਵਾ ਨੁਕਰੀ। ਇੱਧਰ ਵੀ ਖੜੀ ਆ। ਆ ਕਾਲੇ ਕਾਂਟੇ ਦਾ ਪੁੱਤ ਹੈ ਬਈ, ਦੇਖ ਲਓ। ਮੂੰਹ ਦਿਖਾ ਯਾਰ, ਇੱਧਰ ਨੂੰ ਆਏ ਨਾ ਕਰ। ਹਰੇ ਆ ਇਹ ਨੂਰੇ ਦਾ ਭਾਈ, ਨੂਰੇ ਦਾ ਪੁੱਤ ਆ। ਦੇਖੋ ਫਿਰ ਪਿੰਕ ਕਿਵੇਂ ਹੈ। ਜਾ ਲੈ ਆਓ ਕੁੜੀ। ਹਾਂ ਹਾਂ, ਇਹ ਐਡਮ ਆ ਖੜਾ ਨੂਰ ਆਲਮ ਬਈ, ਜਿਹਦੇ ਨੂਰੀ ਕ੍ਰਾਸ ਕਰਾਈ ਆਪਾਂ ਨੇ। ਇਹ ਨੂਰੇ ਬਾਕਰਪੁਰ ਵਾਲੇ ਦਾ ਡਾਇਰੈਕਟ ਹੈ ਬੱਚਾ। ਸਤਾਹਠ ਪਲੱਸ ਦੁੱਧ ਦੰਦ, ਉਨੱਤੀ ਮਹੀਨੇ ਉਮਰ ਹੈ ਇਹਦੀ। ਬਾਕੀ ਬਾਹਰ ਨਿਕਲੇ ਦੇ ਦਿਖਾਏਂਗੇ, ਕਈ ਵਾਰ ਉਂਝੋਂ ਡਰ ਜਾਂਦਾ ਅੰਦਰ। ਆਹ ਖੜਾ ਬਈ ਐਡਮ, ਆ ਗਿਆ। ਕਿਉਂ? ਹਾਂ, ਆਏ ਭਾਈ ਨੂਰ ਫਤਿਹ। ਆ ਦੇਖ ਲਓ ਬਾਈ, ਜਿਹੜਾ ਨੂਰਾ ਘੋੜਾ ਮਰਿਆ ਤਾਂ ਇੱਥੇ ਦੱਬਿਆ ਤਾਂ, ਦੇਖ ਲਓ ਇੱਥੇ ਜਗ੍ਹਾ ਬਣਾਉਣੀ ਹੈ ਕਹਿੰਦੇ। ਫਾਰਮੇ ਬੜਾ ਘੈਂਟ ਆ ਨਾ,
ਬਹੁਤ ਵਧੀਆ ਫਾਰਮ ਆ, ਸਿਰਾ ਕਰਾਇਆ ਪਿਆ।
ਲਓ ਬਈ ਆਪਣੇ ਵਾਲਾ ਕੰਮ ਤਾਂ ਆ ਫਿਰਦਾ, ਫੈਂਸੀ ਮੁਰਗੇ ਮਰਗੇ ਇਹ ਹੈ। ਇੱਧਰ ਨੇ ਟਰਕੀ ਵੀ ਨੇ, ਉਹ ਇੱਧਰ ਨੇ ਓਏ ਫਿਰਦੇ ਨੇ ਫੈਂਸੀ ਮੁਰਗੇ ਆ ਫਿਰਦੇ ਆ, ਕੁਛ ਆ ਫਿਰਦੇ ਨੇ। ਉਹ ਟਰਕੀ ਦੇਖਦੇ ਨੇ, ਟਰਕੀ ਪਤਾ ਨਹੀਂ ਕਿੱਧਰ ਨੂੰ ਗਏ।
ਕੀ ਉਧਰ ਨੂੰ ਲੰਘ ਗਏ। ਮੈਂ ਆ ਪਹਾੜੀ ਭੇਡਾਂ।
ਹਾਂ ਓਏ, ਕਿੰਨੀਆਂ ਕਿੰਨੀਆਂ ਕਰੇ ਘੈਂਟ ਜੀ ਆ ਓਏ, ਠੁੱਲੇ ਜੇ ਆ ਫਿਰਦੇ ਨੇ ਟਰਕੀ। ਦੋ ਮੇਲ ਫੀਮੇਲ, ਦੋ ਫੀਮੇਲ ਆ ਦੋ ਮੇਲ, ਤੇ ਆ ਮੁਰਗੇ ਫਿਰਦੇ ਆ ਜਾਂਦੇ ਨੇ ਵਾਈਟ ਟਰਕੀ। ਚਕੋਰਾਂ ਆ ਫਿਰਦੀਆਂ ਨੇ।
ਆਹ ਸਿਸਟਮ ਕਬੂਤਰਾਂ ਵਾਲਾ ਬਾਈ। ਪਿੱਛੇ ਮੁਰਗੀਆਂ ਫਿਰੀ ਜਾਂਦੀਆਂ ਓਏ, ਵਿੱਚੇ ਕਬੂਤਰ ਆ ਨਾ।
ਹੂੰ। ਉਹ ਇੱਕ ਬਾਈ ਖਾਨੇ ਅੱਜ ਜਿਹੜੀ ਹੋਈ ਮੁਰਗੀ ਕਬੂਤਰ ਵਾਲੇ ਚ।
ਆ ਗਈ ਆਪਣੀ ਨੂਰੀ ਭਾਈ। ਓਕੇ ਰਿਪੋਰਟਾਂ। ਆਹ ਆ ਗਿਆ ਬਾਈ ਘੋੜਾ, ਹੁਣ ਹਾਈਟ ਚੈੱਕ ਕਰ ਲਿਓ। ਦੱਸੋ ਫਿਰ ਓਕੇ ਰਿਪੋਰਟ। ਸ਼ੱਕੋ ਵੀ ਓਕੇ ਆ ਕੰਮ। ਕਰਨ ਫੋਟੋ ਖਿੱਚ ਲਾ। ਖੁੱਲੀ ਛੱਡਤੀ ਬਾਈ ਨੂਰੀ ਆਪਾਂ ਨੇ। ਬਸ ਚੱਲਦੇ ਆਂ ਹੁਣ, ਪੰਦਰਾਂ ਵੀਹ ਮਿੰਟ ਤੱਕ ਲੈ ਕੇ ਤੁਰਦੇ ਆ ਇਹਨੂੰ। ਚੰਨਾ ਦੇ ਰਿਹਾ ਗੇੜੇ ਦੇ। ਹਾਂ ਹਾਂ।
ਆਹੀ ਵੀਰੇ ਮੈਨੂੰ ਆ।
ਚਲੋ ਮਿੱਤਰੋ ਚੱਲਦੇ ਆਂ। ਦੇਖੀ ਫਿਰ ਜਾਨਵਰ ਬਾਈ ਦੇ ਇੱਕ ਤੋਂ ਇੱਕ ਸਿਰੇ, ਫਾਰਮ ਐਨ ਪੂਰਾ ਸਿਰੇ। ਚੱਲਦੇ ਆਂ ਹੁਣ ਆਪਾਂ ਘਰ ਨੂੰ, ਘਰ ਜਾ ਕੇ ਹੀ ਮਿਲਦੇ ਆਂ। ਮਿੱਤਰੋ ਬਲੌਗ ਦੀ ਐਂਡਿੰਗ ਕਰੀਏ। ਦੱਸਿਓ ਫਾਰਮ ਕਿਵੇਂ ਲੱਗਿਆ ਤੁਹਾਨੂੰ, ਕਮੈਂਟ ਬੋਲ ਦਈਏ। ਸ਼ੌਂਕੀ ਜੱਸ ਸਿਰਾ ਬਲੌਗ ਬਾਈ ਜੀ। ਓਹੋ ਇੱਕ ਮਿੰਟ। ਸ਼ੌਂਕੀ ਜੱਸ ਧੰਨਵਾਦ ਵੀਰੇ। ਨਲਾਇਕ ਯੂਟਿਊਬਰ ਜੱਸਾ। ਛਿੰਦੀ ਸਰਾਂ ਉੱਡਣ ਵਾਲੇ ਕਬੂਤਰ ਦੇ ਬੱਚੇ ਵਿਕਾਊ ਨੇ, ਲੈ ਸਕਦੇ ਆ ਬਾਈ, ਮਜਬੂਰੀ ਲਈ ਵੇਚਣੇ ਆ ਮੁੰਡੇ। ਨਹੀਂ ਨਹੀਂ ਵੀਰੇ, ਮੈਂ ਕਿਆ ਕਰਨੇ ਆ। ਸੁੱਖ ਸ਼ਰਮਾ ਕੀ ਹਾਲ ਹੈ ਬਾਈ? ਲਵ you ਭਰਾ। Pawanpreet Sidhu Moosewala good brother, thank you ਵੀਰੇ, thank you ਵੀਰੇ। ਮੋਹਨ ਸਿੰਘ ਹੈਲੋ ਬਾਈ, ਕਬੂਤਰ ਦੇ ਦੋਗੇ ਗਿਫਟ ਇੱਕ ਜੋੜਾ? ਤੇ ਵੀਰੇ ਹਲੇ ਤਾਂ ਨਹੀਂ ਯਾਰ, ਹੁਣ ਬੱਚਿਆਂ ਨੂੰ ਲਾਏ ਹੋਏ ਨੇ। ਸੁਰਿੰਦਰ ਭਾਰਦਵਾਜ ਅੱਤ thank you ਵੀਰੇ। ਜਸਵੀਰ ਸਿੰਘ ਬਾਈ hello. Saini Lavdeep, Preet Gill nice vlog, thank you ਵੀਰੇ। ਸਾਗਰ ਲਵਾਣਾ, ਰਾਜਾ ਲਵਾਣਾ, ਰਾਜਾ ਲਵਾਣਾ ਧੰਨਵਾਦ ਬਾਈ। ਦੀਪਕ ਲਾਡੀ ਬਾਜਵਾ ਜੀ ਬਾਈ ਸਭੀ ਕਬੂਤਰ ਕਾ ਸ਼ੌਂਕ ਕਰਾਓ। ਜਰੂਰ ਵੀਰੇ ਕਰਾਵਾਂਗੇ, ਦੋ ਚਾਰ ਦਿਨ ਰੁਕ ਜਾਓ, ਕੱਲ੍ਹ ਨੂੰ ਖੁੱਡਿਆਂ ਦੀ ਸਫਾਈ ਕਰਨੀ ਹੈ, ਕੱਲ੍ਹ ਨੂੰ ਕਰਾ ਦਾਂਗੇ। ਪਾਲਮ ਵੀਰ ਹੈਲੋ ਬਾਈ, ਬਲੌਗ ਨਹੀਂ ਪਾਏ ਪਾਉਂਦੇ ਵਿੱਚ ਵਿੱਚ। ਵੀਰੇ ਮੈਂ ਨਾ ਥੋੜ੍ਹੇ ਜਿਹੇ ਤੁਹਾਨੂੰ ਪਤਾ ਸਰਪੰਚੀ ਕਰਕੇ ਕੰਮਾਂ 'ਚ ਬੀਜੀ ਦਾ ਥੋੜ੍ਹਾ ਜਿਹਾ, ਹੁਣ ਬਲੌਗ ਆਪਣੇ ਕੋਲ ਜਮ੍ਹਾਂ ਪਾਏ ਆ, ਹੁਣ ਪਾਇਆ ਕਰਾਂਗੇ। ਸੁਖਮਨ ਮਾਂਗਟ ਹੈਲੋ ਬਾਈ, ਹਾਂਜੀ ਕੀ ਹਾਲ ਹੈ ਵੀਰੇ? ਮਨਜੀਤ ਸਿੰਘ, ਜਸਪ੍ਰੀਤ ਟਵਾਣਾ ਵੀਰਾ, Raja Lubana good brother, thank you ਵੀਰੇ ਰਾਜਾ ਲਵਾਣਾ, ਧੰਨਵਾਦ ਬਾਈ ਇਹਨੇ ਕਮੈਂਟ ਕਰ ਲਈ। ਮਿਲਦੇ ਹਾਂ ਅਗਲੀ ਵੀਡੀਓ 'ਚ।